ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਕਰਮਾਂ ਦੇ ਦਰਬਾਰ 'ਚ ਪਹੁੰਚੀ ਆ। ਤੇ ਪਾਤਸ਼ਾਹ ਬਾਬਾ ਜੀ, ਇਹਨਾਂ ਦੇ ਉਪਰਾਲੇ, ਇਹਨਾਂ ਦੇ ਵਸਾਏ ਹੋਏ ਗੁਰੂ ਬਾਬਾ ਪ੍ਰਕਾਸ਼ ਸਿੰਘ ਜੀ ਕਿਰਪਾ ਨਾਲ ਮਿਹਰਾਂ ਹੋਇਆ ਕਰਕੇ ਬੱਚੇ ਆਪਣੇ ਪਿੰਡਾਂ ਦੇ ਲੋਕ ਕਿੰਨੇ ਬਾਹਰ ਜਾ ਕੇ ਖੱਜਲ ਖੁਆਰ ਹੁੰਦੇ ਸੀ, ਪੜ੍ਹਾਈ ਜਾਂਦੇ ਸੀ, ਬਾਹਰ ਪੜ੍ਹਾਈ ਧਰਤੀ ਜਾਂਦੇ ਸੀਗੇ, ਫਿਰ ਜਾਂਦੇ ਪੜ੍ਹਦੇ ਸੀ ਅਤੇ ਬਾਹਰ ਦੇ ਕੰਮ ਨਹੀਂ ਮਿਲਦੇ ਬਹੁਤ। ਇਸ ਕਰਕੇ ਉਪਰਾਲਾ ਸੰਗਤ ਨੇ ਰਲ ਮਿਲ ਕੇ ਪਿੰਡਾਂ ਦੇ ਲੋਕਾਂ ਨੇ ਬਹੁਤ ਸਹਿਯੋਗ ਹੁਣ ਵੀ ਸਹਿਯੋਗ ਦੇਣ ਦਿੱਤਾ ਹੀ ਵਧੀਆ ਸਹਿਯੋਗ ਲੋਕਾਂ ਨੇ, ਅਤੇ ਆਪਣੇ ਬੱਚੇ ਵੀ ਅਫਸਰ ਪੜ੍ਹ ਲਿਖ ਕੇ ਅਫਸਰ ਬਣਨ। ਇਸ ਕਰਕੇ ਸੰਗਤਾਂ ਦੇ ਸਹਿਯੋਗ ਨਾਲ ਹੀ ਸਾਰੇ ਕਾਰੋਬਾਰ ਹੋ ਸਕਦੇ ਆ। ਹੁਣ ਬਾਕੀ ਸੰਗਤ ਦੀ ਸਹਿਯੋਗ ਦੇ ਨਾਲ ਹੀ ਸੱਚੇ ਪਾਤਸ਼ਾਹ ਬਾਬਾ ਜੀ ਮਹਾਰਾਜ ਕਿਰਪਾ ਕਰੋ, ਇਹ ਕੰਮ ਸਾਰਾ ਸਿਰੇ ਚੜ੍ਹ ਜਾਵੇ। ਸਭ ਤਰ੍ਹਾਂ ਕਰਕੇ ਇਸ ਤੇ ਮਿਹਰ ਭਰਿਆ ਹੱਥ ਰੱਖੋ ਪਰਮਾਤਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਲਛਮਣ ਸਿੰਘ ਮਲੂਕਾ ਹੈ, ਮਲੂਕਾ ਆਈਏਐਸ ਅਕੈਡਮੀ ਦੇ ਡਾਇਰੈਕਟਰ ਹੈ। ਇੱਥੇ ਆਪਾਂ ਆਈਏਐਸ ਪੀਸੀਐਸ ਦੀ ਕੋਚਿੰਗ ਦੇ ਲਈ ਇੱਕ ਬ੍ਰਾਂਚ ਇੱਥੇ ਖੋਲ੍ਹਣ ਜਾ ਰਹੇ ਹਾਂ ਬਾਬਾ ਜੀ ਦੇ ਸਹਿਯੋਗ ਦੇ ਨਾਲ, ਮਾਨ ਸਾਹਿਬ ਦੇ ਸਹਿਯੋਗ ਦੇ ਨਾਲ। ਇਸ ਵਿੱਚ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਕਿ ਪੰਜਾਬ ਨੂੰ ਜੋ ਐਗਜ਼ੈਕਟਲੀ ਰੀਅਲਟੀ ਦੇ ਵਿੱਚ ਜ਼ਰੂਰਤ ਹੈ ਕਿ ਬਾਹਰ ਜਾ ਕੇ ਆਪਣੇ ਬੱਚਿਆਂ ਦਾ ਬਹੁਤ ਬੁਰਾ ਹਾਲ ਹੋ ਰਿਹਾ, ਉਸ ਪ੍ਰੋਬਲਮ ਨੂੰ ਓਵਰਕਮ ਕਰਨ ਦੇ ਲਈ, ਇਸ ਬ੍ਰੇਨ ਡਰੇਨ ਨੂੰ ਰੋਕਣ ਦੇ ਲਈ ਇੰਪੋਰਟੈਂਟ ਇਹ ਹੈ ਕਿ ਆਪਣੇ ਬੱਚੇ ਇੱਥੇ ਰਹਿ ਕੇ ਆਈਏਐਸ, ਆਈਪੀਐਸ, ਪੀਸੀਐਸ ਅਫਸਰ ਬਣਨ। ਪੰਜਾਬ ਦੇ ਵਿੱਚ ਵੀ ਤੁਸੀਂ ਤਾਂ ਤੁਹਾਨੂੰ ਪਤਾ ਹੀ ਹੈ, ਉੱਨੀ ਸੌ ਸੱਤਰ ਅੱਸੀ ਦੇ ਦਹਾਕਿਆਂ ਦੇ ਵਿੱਚ ਪੰਜਾਬ ਦੇ ਬਹੁਤ ਬੱਚੇ ਸੀ ਜੋ ਪੰਜਾਬ ਤੇ ਬਾਹਰਲੀਆਂ ਸਟੇਟਸ ਦੇ ਵਿੱਚ ਡੀ ਸੀ ਐਸ ਐਸ ਵੀ ਲੱਗੇ ਹੋਏ ਸੀ। ਫਿਰ ਕਿਸੇ ਕਾਰਨਾਂ ਕਰਕੇ ਇਹ ਦੌਰ ਥੋੜ੍ਹਾ ਬਦਲਿਆ ਤੇ ਹੁਣ ਆਪਾਂ ਨੂੰ ਜ਼ਰੂਰਤ ਹੈ ਕਿ ਬਾਬਾ ਜੀ ਹੋ ਗਏ, ਮਾਨ ਸਾਹਿਬ ਹੋ ਗਏ, ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੇ ਨਾਲ ਜੁੜ ਰਹੀਆਂ ਨੇ, ਇਹ ਜ- ਇਸ ਜ਼ਰੂਰਤ ਨੂੰ ਸਮਝਦੇ ਕਿ ਦੁਬਾਰਾ ਤੋਂ ਆਪਣੇ ਬੱਚਿਆਂ ਨੂੰ ਇਸ ਪਾਸੇ ਲਾਇਆ ਜਾਵੇ। ਤੇ ਖਾਸ ਕਰਕੇ ਇਸ ਏਰੀਏ ਦੇ ਜਗਰਾਉਂ ਦੇ ਬੱਚੇ ਪਹਿਲਾਂ ਹੀ ਬਹੁਤ ਹੀ ਪਵਿੱਤਰ ਧਰਤੀ ਹੈ। ਇਸ ਇਹ ਇੰਪੋਰਟੈਂਟ ਇਹ ਹੋ ਜਾਂਦਾ ਕਿ ਜੋ ਗਰੀਬ ਪਰਿਵਾਰ ਦੇ ਬੱਚੇ ਜਿਹੜੇ ਬਹੁਤ ਵੱਡੇ ਕੋਚਿੰਗ ਇੰਸਟੀਚਿਊਟਸ ਦੇ ਵਿੱਚ ਅਫੋਰਡ ਨਹੀਂ ਕਰ ਸਕਦੇ ਫੀਸ, ਜਾਂ ਬਾਹਰ ਦਿੱਲੀ, ਚੰਡੀਗੜ੍ਹ ਵਰਗੇ ਸ਼ਹਿਰਾਂ 'ਚ ਰਹਿਣਾ ਅਫੋਰਡ ਨਹੀਂ ਕਰ ਸਕਦੇ, ਉਹਨਾਂ ਦੀ ਹੈਲਪ ਕਰਨ ਦੇ ਲਈ ਗਰੀਬ ਬੱਚਿਆਂ ਨੂੰ ਟੋਟਲੀ ਫ੍ਰੀ ਕੋਚਿੰਗ ਦਿੱਤੀ ਜਾਊਗੀ।
ਇਹ ਕਿੰਨੀ ਕਪੈਸਿਟੀ ਆਪਾਂ ਰੱਖੀ?
ਸੱਠ ਕੁ ਬੱਚਿਆਂ ਦੇ ਨੇੜੇ ਤੇੜੇ ਅਸੀਂ ਸਟਾਰਟ ਕਰਾਂਗੇ। ਕੁਝ ਬੱਚੇ ਆਲਰੇਡੀ ਆ ਚੁੱਕੇ ਹੈਗੇ, ਉਹ ਕੁਝ ਪੜ੍ਹ ਵੀ ਰਹੇ ਸੀਗੇ ਤੇ ਹੁਣ ਇੱਥੇ ਬਾਕੀ ਹੋਰ ਬੱਚਿਆਂ ਨਾਲ, ਬਾਕੀ ਤੁਹਾਡੇ ਸਭ ਦੇ ਸਹਿਯੋਗ ਦੀ ਲੋੜ ਹੈ ਤਾਂ ਕਿ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਕ੍ਰੀਏਟ ਕੀਤੀ ਜਾ ਸਕੇ। ਜੇ ਲੋਕਾਂ ਨੂੰ ਇਹ ਅਵੇਅਰਨੈਸ ਦੇ ਕ੍ਰੀਏਟ ਬਾਰੇ ਪਤਾ ਲੱਗ ਜੂਗਾ, ਅਵੇਅਰਨੈਸ ਬਾਰੇ ਪਤਾ ਲੱਗ ਜੂਗਾ, ਤਾਂ ਇੰਪੋਰਟੈਂਟ ਇਹ ਹੋ ਜਾਂਦਾ ਹੈ ਕਿ ਆਪਣੇ ਕੋਲੇ ਬੱਚਾ ਆਊਗਾ ਤਾਂ ਆਪਾਂ ਨੂੰ ਫ੍ਰੀ ਪੜ੍ਹੂਗਾ, ਰਹਿਣਾ ਇੱਥੇ ਫ੍ਰੀ ਉਹਨਾਂ ਦਾ ਤੇ ਉਹਨਾਂ ਦਾ ਐਜੂਕੇਸ਼ਨ ਫ੍ਰੀ ਹੈ, ਖਾਣਾ ਪੀਣਾ ਵੀ ਫ੍ਰੀ।
ਕਿੰਨੀ ਦੇਰ ਦਾ ਇਹ ਕੋਰਸ ਹੋਏਗਾ ਤੇ ਕਿੰਨੇ ਕੁ ਟੀਚਰ ਇੱਥੇ ਸਾਰੀ ਦੇਖ ਰੇਖ ਕਰਨਗੇ ਬੱਚਿਆਂ ਦੇ ਨਾਲ?
ਇਹ ਕਿੰਨ
ਪੂਰਾ ਬੱਚੇ ਨੂੰ ਅਸੀਂ ਕੋਸ਼ਿਸ਼ ਕਰਾਂਗੇ ਗ੍ਰੈਜੂਏਸ਼ਨ ਦੇ ਦੌਰਾਨ ਹੀ ਬੱਚਾ ਆ ਜਾਏ ਸਾਡੇ ਕੋਲ, ਜਦੋਂ ਬਾਰ੍ਹਵੀਂ ਤੋਂ ਬਾਅਦ ਆ ਜਾਏ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਬੱਚਾ ਆ ਜਾਏ, ਉਹ ਵੀ ਠੀਕ ਹੈ। ਤੇ ਇੱਕ ਪੂਰੇ ਵਾਰ ਇੱਕ ਪੂਰਾ ਸਿਲੇਬਸ ਕੰਪਲੀਟ ਕਰਨ ਲਈ ਅਪਰੋਕਸੀਮੇਟਲੀ ਚੌਦਾਂ ਤੋਂ ਪੰਦਰਾਂ ਮਹੀਨੇ ਲੱਗਦੇ ਹੈ। ਤੇ ਜੇ ਕੋਈ ਬੱਚਾ ਪਹਿਲਾਂ ਆ ਜਾਂਦਾ ਗ੍ਰੈਜੂਏਸ਼ਨ ਦੌਰਾਨ, ਤਾਂ ਬੱਚਾ ਦੋ ਤਿੰਨ ਵਾਰੀ ਸਿਲੇਬਸ ਅਸੀਂ ਉਹਨੂੰ ਕੰਪਲੀਟ ਕਰਾ ਦਿਆਂਗੇ। ਕੋਸ਼ਿਸ਼ ਇਹੀ ਰਹੂਗੀ ਕਿ ਟੀਚਰ ਦੀ ਨਿਗਰਾਨੀ ਦੇ ਵਿੱਚ ਹੀ ਰਹੇ। ਹਰ ਸਬਜੈਕਟ ਸਪੈਸ਼ਲਿਸਟ ਟੀਚਰ ਜੋ ਦਿੱਲੀ ਦੇ ਹੋਣਗੇ, ਉਹ ਸਬਜੈਕਟ ਸਪੈਸ਼ਲਿਸਟ ਟੀਚਰ ਇੱਥੇ ਆ ਕੇ ਪੜ੍ਹਾਉਣਗੇ। ਜੋ ਹਿਸਟਰੀ ਪੜ੍ਹਾ ਰਿਹਾ, ਜੋਗ੍ਰਾਫੀ ਪੜ੍ਹਾ ਰਿਹਾ, ਪੋਲਿਟੀ ਪੜ੍ਹਾ ਰਿਹਾ, ਉਹ ਟੀਚਰ ਜੋ ਦਿੱਲੀ ਦੇ ਚੰਡੀਗੜ੍ਹ ਬ੍ਰਾਂਚਾਂ 'ਚ ਪੜ੍ਹਾ ਰਿਹਾ, ਉਹ ਹੁਣ ਇੱਥੇ ਆ ਕੇ ਵੀ ਪੜ੍ਹਾਇਆ ਕਰਨਗੇ।
ਕਿੰਨੇ ਪਰਸੈਂਟ ਤੱਕ ਜਿਹੜਾ ਬੱਚੇ ਦੇ ਨੰਬਰ ਹੋਣਗੇ, ਉਹਨੂੰ ਐਡਮਿਸ਼ਨ ਮਿਲੂਗੀ ਜੀ?
ਨਹੀਂ, ਉਹਦਾ ਇੱਕ ਸਕਾਲਰਸ਼ਿਪ ਟੈਸਟ ਰੱਖਾਂਗੇ ਜੀ ਅਸੀਂ। ਉਸ ਟੈਸਟ ਦੇ ਬੇਸਿਸ ਦੇ ਉੱਤੇ ਹੀ ਹੋਊਗਾ ਵੀ ਜੋ ਬੱਚਾ ਅੱਸੀ ਪਰਸੈਂਟ, ਪਚਾਸੀ ਪਰਸੈਂਟ ਅਸੀਂ ਬੇਸਿਕ ਲੈ ਕੇ ਚੱਲਾਂਗੇ, ਉਸ ਤੋਂ ਬਾਅਦ ਬੱਚੇ ਨੂੰ ਸਕਾਲਰਸ਼ਿਪ ਟੈਸਟ ਦੇ ਵਿੱਚ ਜਿਵੇਂ ਨੰਬਰਸ ਆਉਣਗੇ, ਉਹਦੇ ਮੁਤਾਬਿਕ ਸਕਾਲਰਸ਼ਿਪ ਮਿਲੂਗੀ। ਤੇ ਬਹੁਤ ਹੀ ਇੰਟੈਲੀਜੈਂਟ ਬੱਚਾ ਹੈ, ਗਰੀਬ ਪਰਿਵਾਰ ਦਾ ਬੱਚਾ ਹੈ, ਆਪਾਂ ਉਹਨਾਂ ਨੂੰ ਫ੍ਰੀ ਕੋਚਿੰਗ ਦੇਵਾਂਗੇ। ਕਹਿੰਦੇ ਹੁੰਦੇ ਕਿ ਬਾਰ੍ਹਵੀਂ ਤੋਂ ਬਾਅਦ ਤਿਆਰੀ ਸ਼ੁਰੂ ਕਰ ਲਓ। ਕਈ ਬੱਚੇ ਇਹੋ ਜਿਹੇ ਹੁੰਦੇ ਜਿਵੇਂ ਦਸਵੀਂ ਤੋਂ ਬਾਅਦ ਕਰ ਲੈਂਦੇ ਆ। ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ, ਆਪਾਂ ਤਮਿਲਨਾਡੂ ਹੋ ਗਿਆ, ਯੂਪੀ, ਬਿਹਾਰ, ਇਹਨਾਂ ਸਟੇਟਸ ਦੇ ਵਿੱਚ ਬੱਚੇ ਪਹਿਲੇ ਦੂਜੇ ਅਟੈਂਪਟ 'ਚ ਹੀ ਨਿਕਲ ਜਾਂਦੇ, ਇੱਕੀ ਬਾਈ ਸਾਲ ਦੀ ਉਮਰ ਦੇ ਬੱਚੇ ਲੱਗ ਜਾਂਦੇ ਆ, ਕਿਉਂਕਿ ਉਹ ਤਿਆਰੀ ਨੌਵੀਂ ਦਸਵੀਂ ਤੋਂ ਸ਼ੁਰੂ ਕਰ ਦਿੰਦੇ ਆ। ਆਪਣਾ ਇੱਥੇ ਟਾਰਗੇਟ ਹੈ ਕਿ ਕਿਵੇਂ ਵੀ ਕਰਕੇ ਆਪਾਂ ਬੱਚਿਆਂ ਨੂੰ ਬਹੁਤ ਚੰਗੀ ਤਰੀਕੇ ਨਾਲ ਮਿਹਨਤ ਕਰਾਈ ਜਾਵੇ, ਦਸਵੀਂ ਜਾਂ ਬਾਰ੍ਹਵੀਂ ਤੋਂ ਬਾਅਦ ਬੱਚਾ ਆਪਣੇ ਕੋਲੇ ਆ ਜਾਏ। ਆਬਜੈਕਟਿਵ ਇਹ ਹੈ ਕਿ ਜਦੋਂ ਗ੍ਰੈਜੂਏਸ਼ਨ ਦੇ ਫਾਈਨਲ ਈਅਰ ਦੇ ਵਿੱਚ ਹੋਊਗਾ ਜਾਂ ਇੱਕ ਸਾਲ ਹੋਣ ਤੋਂ ਬਾਅਦ ਬੱਚਾ ਇੱਕੀ ਸਾਲ ਦਾ ਹੋ ਜਾਊ ਤੇ ਇੱਕੀ ਬਾਈ ਸਾਲ ਦੀ ਉਮਰ ਉਹਦੇ ਵਿੱਚ ਬੱਚਾ ਐਗਜ਼ਾਮ ਕਲੀਅਰ ਕਰ ਸਕੇ।
ਕੋਈ ਟਾਈਮਿੰਗ ਦਾ ਵੀ ਹੈਗਾ ਜੀ?
ਮਾਰਨਿੰਗ, ਈਵਨਿੰਗ ਦੋਨੋਂ ਬੈਚਸ ਰੱਖਾਂਗੇ।
ਠੀਕ ਹੈ।
ਬਾਬਾ ਪ੍ਰਤਾਪ ਸਿੰਘ ਆਈਏਐਸ ਅਕੈਡਮੀ ਬਾਬਾ ਹਰਬੰਸ ਸਿੰਘ ਜੀ ਵੱਲੋਂ ਬਹੁਤ ਜ਼ਿਆਦਾ ਉਪਰਾਲਾ ਵਧੀਆ ਕੀਤਾ ਗਿਆ ਹੈ। ਲੋਕਾਂ ਦੇ ਸਹਿਯੋਗ ਨਾਲ ਹੀ ਇਹਨੂੰ ਨੇਪਰੇ ਚੜ੍ਹ ਸਕਦਾ ਜੀ। ਸਾਡੇ ਪਿੰਡਾਂ ਦੇ ਜਿਹੜੇ ਬੱਚੇ ਇੰਟੈਲੀਜੈਂਟ ਨੇ, ਉਹਨਾਂ ਲਈ ਇਹ ਬਹੁਤ ਹੀ ਵਧੀਆ ਉਪਰਾਲਾ ਆ, ਉਹਨਾਂ ਨੂੰ ਇਹਦਾ ਫਾਇਦਾ ਲੈਣਾ ਚਾਹੀਦਾ। ਪਿੰਡਾਂ ਦੇ ਬੱਚੇ ਚੰਡੀਗੜ੍ਹ, ਦਿੱਲੀ ਜਾ ਕੇ ਆਈਏਐਸ ਦੀ ਕੋਚਿੰਗ ਨਹੀਂ ਲੈ ਸਕਦੇ। ਯੂਪੀਐਸਸੀ ਦੀ ਜਿਹੜੀ ਇੱਕ ਤਾਂ ਮਹਿੰਗਾ ਬਹੁਤ ਹੁੰਦਾ। ਇੱਥੇ ਅਸੀਂ ਜਿਹੜੇ ਗਰੀਬ ਬੱਚੇ ਆ, ਲੋੜਵੰਦ ਆ, ਉਹਨਾਂ ਲਈ ਫ੍ਰੀ ਬਾਬਾ ਜੀ ਵੱਲੋਂ ਰੱਖਿਆ ਗਿਆ ਤੇ ਇੱਕ ਨਿਗੂਣੀ ਜਿਹੀ ਫੀਸ ਰੱਖੀ ਆ ਬਾਕੀ ਵਾਸਤੇ ਜਿਹੜਾ ਕੋਈ ਦੇ ਸਕਦਾ, ਤੇ ਉਹਦੇ ਨਾਲ ਅਸੀਂ ਇਹ ਜਿਹੜਾ ਮਲੂਕਾ ਆਈਏਐਸ ਬਹੁਤ ਵੱਡਾ ਨਾਂ ਆ ਯੂਪੀਐਸਸੀ ਦੇ ਐਗਜ਼ਾਮ 'ਚ, ਜਿਹੜੇ ਬੱਚਿਆਂ ਨੇ ਦੇਣਾ ਹੁੰਦਾ ਉਹਨਾਂ ਨੂੰ ਪਤਾ ਇਹ ਇੱਕ ਬਹੁਤ ਬ੍ਰੈਂਡਡ ਨੇਮ ਹੈ। ਉਹਨਾਂ ਨਾਲ ਅਸੀਂ ਟਾਈ ਅਪ ਕੀਤਾ ਅਤੇ ਤਾਂ ਕਿ ਬੱਚਿਆਂ ਨੂੰ ਜਿਹੜਾ ਬਹੁਤ ਹੀ ਉੱਚ ਪਾਏ ਦੀ ਸਿੱਖਿਆ ਜਿਹੜੀ ਆ, ਉਹ ਜਿਹੜੀ ਕੋਚਿੰਗ ਆ, ਉਹ ਦਿੱਤੀ ਜਾ ਸਕੇ। ਅਤੇ ਇਹ ਅਸੀਂ ਹੁਣ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ, ਉਹ ਲੋਕਾਂ ਨੂੰ ਜਾਣਕਾਰੀ ਦੇਣ ਵਾਸਤੇ ਕਿ ਅਸੀਂ ਜਗਰਾਉਂ 'ਚ ਨਾਨਕਸਰ ਗੁਰਦੁਆਰੇ ਇਹ ਆਈਏਐਸ ਕੋਚਿੰਗ ਸੈਂਟਰ ਜਿਹੜਾ ਬਾਬਾ ਹਰਬੰਸ ਸਿੰਘ ਹੈਲਥ ਐਂਡ ਐਜੂਕੇਸ਼ਨ ਐਕਸਟੈਂਸ਼ਨ ਜਿਹੜਾ ਟਰਸਟ ਆ, ਚੈਰੀਟੇਬਲ ਟਰਸਟ ਆ, ਉਹਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਅਤੇ ਸਾਡੇ ਪਿੰਡਾਂ ਦੇ ਬੱਚੇ, ਸ਼ਹਿਰਾਂ ਦੇ ਬੱਚੇ ਜਿਹੜੇ ਨੇੜੇ ਲੱਗਦੇ ਨੇ, ਉਹ ਇਹਦਾ ਉਪਰਾਲਾ ਉਪਰਾਲੇ ਦਾ ਫਾਇਦਾ ਲੈ ਸਕਦੇ ਆ। ਬਾਕੀ ਬਾਬਾ ਜੀ ਵੱਲੋਂ ਰਿਹਾਇਸ਼ 'ਤੇ ਜਿਹੜੇ ਦੂਰੋਂ ਕੋਈ ਬੱਚੇ ਆਉਂਦੇ ਆ, ਰਿਹਾਇਸ਼ 'ਤੇ ਖਾਣਾ ਜਿਹੜਾ ਉਹ ਉਹ ਵੀ ਫ੍ਰੀ ਰੱਖਿਆ ਗਿਆ।
ਜਿਹੜੇ ਗਰੀਬਾਂ ਦੇ ਬੱਚਿਆਂ ਦੀ ਗੱਲ ਆ।
ਤੀਹ ਪਰਸੈਂਟ ਕੋਟਾ ਰੱਖਿਆ ਜੀ ਜਿਹੜਾ ਬਿਲਕੁਲ ਫ੍ਰੀ, ਪਰ ਫਿਰ ਵੀ ਬਾਬਾ ਜੀ ਵੱਲੋਂ ਕੋਈ ਆਏ ਨਹੀਂ ਹੈਗਾ, ਜੇ ਕੋਈ ਇੰਟੈਲੀਜੈਂਟ ਬੱਚਾ ਹੈਗਾ ਕਿ ਉਹ ਨਹੀਂ ਦੇ ਸਕਦਾ ਫੀਸ, ਤਾਂ ਕੋਈ ਉਹ ਕੋਟੇ ਵਾਲਾ ਮਸਲਾ ਨਹੀਂ ਹੈਗਾ। ਅਸੀਂ ਜਿੰਨਾ ਵੀ ਵੱਧ ਤੋਂ ਵੱਧ ਬੱਚੇ ਆ ਸਕਦੇ ਆ, ਉਹ ਇਹਦਾ ਫਾਇਦਾ ਲੈਣ।
ਇਹ ਜਿਹੜੇ ਟੀ-
ਟੀਚਰ ਜੀ ਅ, ਸਾਰਾ ਕੁਛ ਜਿਹੜੇ ਸਰਦਾਰ ਲਛਮਣ ਸਿੰਘ ਜੀ ਆਈਏਐਸ ਤੋਂ ਇਹ ਸਾਰਾ ਇਹਦੇ ਬਾਰੇ ਜਾਣਕਾਰੀ ਦੇਣਗੇ ਜੀ ਤੁਹਾਨੂੰ, ਜਿਹੜੀ ਟੈਕਨੀਕਲ ਜਾਣਕਾਰੀ ਉਹ ਵੀ ਸਾਰੀ ਦੇ ਦੇਣਗੇ, ਕਿੱਦਾਂ ਕਰਨਾ ਕੀ ਹੈਗਾ। ਤੇ ਸਾਡੇ ਵੱਲੋਂ ਪ੍ਰਬੰਧ ਆ ਜਿਹੜਾ ਉਹ ਬਾਖੂਬੀ ਹਰ ਤਰ੍ਹਾਂ ਕੀਤਾ ਗਿਆ। ਅਸੀਂ ਜਿਹੜੀ ਇੱਕ ਲਾਇਬ੍ਰੇਰੀ, ਵਰਲਡ ਲੈਵਲ ਦੀ ਲਾਇਬ੍ਰੇਰੀ ਬਣਾਵਾਂਗੇ, ਕੈਬਨ ਬਣਨਗੇ ਜਿਹੜੇ, ਉਹਦੇ ਤੇ ਵੀ ਪੰਜਾਹ ਕੁ ਲੱਖ ਰੁਪਈਏ ਦਾ ਸਾਡਾ ਖਰਚ ਜਿਹੜਾ ਇਕੱਲੀ ਲਾਇਬ੍ਰੇਰੀ ਤੇ ਆਊਗਾ। ਵਰਲਡ ਲੈਵਲ ਦੀਆਂ ਬੁੱਕਸ ਜਿਹੜੀਆਂ ਕਿਤਾਬਾਂ ਤੇ ਕੈਬਨ ਵਗੈਰਾ ਅਸੀਂ ਵਧੀਆ ਤਰੀਕੇ ਨਾਲ, ਚਾਹੇ ਚੌਵੀ ਘੰਟੇ ਬੱਚੇ ਪੜ੍ਹਨਾ ਚਾਹਣ ਉੱਥੇ ਆਪਦਾ ਸੌਣ ਪੈਣ ਦਾ ਆਪਦਾ ਬਹਿ ਕੇ ਚੌਵੀ ਘੰਟੇ ਉਹਨਾਂ ਨੂੰ ਜਿਹੜੀ ਫੈਸਿਲਿਟੀ ਮਿਲੂਗੀ।
ਠੀਕ ਹੈ।
ਹਰ ਹਰ ਤਰ੍ਹਾਂ ਇਹ ਮਹੀਨੇ ਦੀ ਇੱਕ ਤਰੀਕ ਅੱਜ ਬੈਠ ਕੇ ਫਾਈਨਲ ਕਰ ਲਾਂਗੇ, ਤੀਹ ਕੁ ਤਰੀਕ ਦੇ ਨੇੜੇ ਤੇੜੇ ਅਸੀਂ ਇਹਨੂੰ ਚਾਲੂ ਕਰ ਦਿਆਂਗੇ, ਜਦ ਤੱਕ ਕਾਲਜ ਜਿਹੜੇ ਆ ਉਹ ਔਨ ਹੋ ਜਾਣਗੇ, ਕਾਲਜ 'ਚ ਐਡਮਿਸ਼ਨ ਹੋ ਜਾਣ।
ਤੇ ਸ਼ੁਰੂ ਕਿੰਨੀ ਦੇਰ?